ਚੋਰ ਨੇ ਜੇ ਚੋਰੀ ਕਰਨੀ ਹੈ ਤਾਂ ਉਸਨੇ ਕੋਈ ਨਾ ਕੋਈ ਤਰੀਕਾ ਤਾਂ ਲੱਭ ਹੀ ਲੈਣਾ ਭਾਵੇਂ ਤੁਸੀਂ ਜਿੰਨੇ ਮਰਜੀ ਜਿੰਦੇ ਕਿਉਂ ਨਾ ਲਾ ਲਵੋ ਦਰਸਲੇ ਕਹਾਵਤ ਇੱਥੇ ਪੂਰੀ ਸੱਚ ਬੈਠਦੀ ਹੈ ਵੇਖੋ ਇਹ ਸ਼ਖਸ ਚੋਰੀ ਕਰਨ ਦੇ ਲਈ ਕਿਵੇਂ ਨਿੱਕੀ ਜੀ ਜਾਲੀ ਦੇ ਵਿੱਚੋਂ ਵਿਲੰਗ ਜਾਂਦਾ ਹੈ ਇਹ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਇਹ ਇੱਕ ਆਦਮੀ ਹੈ ਜਾਂ ਕੋਈ ਸੱਪ ਜੋ ਕਿ ਇੰਜ ਵੇਖੋ ਇਹਨੇ ਨਿੱਕੀ ਜੀ ਜਾਲੀ ਦੇ ਵਿੱਚੋਂ ਇਸ ਦੁਕਾਨ ਦੇ ਅੰਦਰ ਚਲਾ ਜਾਂਦਾ ਦਰਸਲੇ ਬੀਅਰ ਸ਼ੋਪ ਵੇਅਰ ਸ਼ੋਪ ਦੇ ਬਾਹਰ ਜਿਹੜੀਆਂ ਗਰਿਲਾ ਲੱਗੀਆਂ ਹੁੰਦੀਆਂ ਨੇ ਉਹ ਤੁਸੀਂ ਵੇਖਿਆ ਹੀ ਹੋਣੇ ਨੇ ਤੇ ਵੇਖੋ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸ਼ਖਸ ਨੂੰ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਕੋਈ ਇਨਸਾਨ ਹੀ ਹੈ ਜੋ ਕਿ ਇਸ ਤਰੀਕੇ ਦੇ ਨਾਲ ਇਸ ਨਿੱਕੀ ਜਿਹੀ ਗਰਲ ਦੇ ਵਿੱਚੋਂ ਲੰਘ ਕੇ ਉਸ ਬੀਅਰ ਦੀ ਦੁਕਾਨ ਦੇ ਅੰਦਰ ਚਲਾ ਜਾਂਦਾ ਤੇ ਹੋਰ ਸੁਣ ਲਓ ਇੱਥੋਂ ਇਹ 25000 ਰੁਪਏ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ ਤਾਂ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤਾਂ ਹੁਣ ਜੇਕਰ ਤੁਹਾਡੇ ਘਰ ਤੁਸੀਂ ਸੁਰੱਖਿਅਤ ਰੱਖਣੇ ਨੇ ਤਾਂ ਨਿੱਕੀ ਤੋਂ ਨਿੱਕੀ ਜਾਲੀ ਬਣਾਓ ਕਿਉਂਕਿ ਅਜਿਹੇ ਚੋਰ ਤਾਂ ਇਲਾਕੇ ਦੇ ਵਿੱਚ ਸਰਗਰਮ ਹੋ ਚੁੱਕੇ ਨੇ ਚੋਰ ਨੇ ਜੇ ਚੋਰੀ ਕਰਨੀ ਹੈ ਤਾਂ ਉਸਨੇ ਕੋਈ ਨਾ ਕੋਈ ਤਰੀਕਾ ਤਾਂ ਲੱਭ ਹੀ ਲੈਣਾ ਭਾਵੇਂ ਤੁਸੀਂ ਜਿੰਨੇ ਮਰਜੀ ਜਿੰਦੇ ਕਿਉਂ ਨਾ ਲਾ ਲਵੋ ਦਰਸਲੇ ਕਹਾਵਤ ਇੱਥੇ ਪੂਰੀ ਸੱਚ ਬੈਠਦੀ ਹੈ ਵੇਖੋ ਇਹ ਸ਼ਖਸ ਚੋਰੀ ਕਰਨ ਦੇ ਲਈ ਕਿਵੇਂ ਨਿੱਕੀ ਜੀ ਜਾਲੀ ਦੇ ਵਿੱਚੋਂ ਵਿਲੰਗ ਜਾਂਦਾ ਹੈ ਇਹ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਆਦਮੀ ਹੈ ਜਾਂ ਕੋਈ ਸੱਪ ਜੋ ਕਿ ਇੰਜ ਵੇਖੋ ਇਹਨੇ ਨਿੱਕੀ ਜੀ ਜਾਲੀ ਦੇ ਵਿੱਚੋਂ ਇਸ ਦੁਕਾਨ ਦੇ ਅੰਦਰ ਚਲਾ ਜਾਂਦਾ ਦਰਸਲੇ ਬੀਅਰ ਸ਼ੋਪ ਬੀਅਰ ਸ਼ੋਪ ਦੇ ਬਾਹਰ ਜਿਹੜੀਆਂ ਗ੍ਰੇਲਾ ਲੱਗੀਆਂ ਹੁੰਦੀਆਂ ਨੇ ਉਹ ਤੁਸੀਂ ਵੇਖਿਆ ਹੀ ਹੋਣੇ ਨੇ ਤੇ ਵੇਖੋ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸ਼ਖਸ ਨੂੰ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਕੋਈ ਇਨਸਾਨ ਹੀ ਹੈ ਜੋ ਕਿ ਇਸ ਤਰੀਕੇ ਦੇ ਨਾਲ ਇਸ ਨਿੱਕੀ ਜਿਹੀ ਗਰਲ ਦੇ ਵਿੱਚੋਂ ਲੰਘ ਕੇ ਉਸ ਬੀਅਰ ਦੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤੇ ਹੋਰ ਸੁਣ ਲਓ ਇੱਥੋਂ ਇਹ 25000 ਰੁਪਏ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ ਤਾਂ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤਾਂ ਹੁਣ ਜੇਕਰ ਤੁਹਾਡੇ ਘਰ ਤੁਸੀਂ ਸੁਰੱਖਿਅਤ ਰੱਖਣੇ ਨੇ ਤਾਂ ਨਿੱਕੀ ਤੋਂ ਨਿੱਕੀ ਜਾਲੀ ਬਣਾਓ ਕਿਉਂਕਿ ਅਜਿਹੇ ਚੋਰ ਤਾਂ ਇਲਾਕੇ ਦੇ ਵਿੱਚ ਸਰਗਰਮ ਹੋ ਚੁੱਕੇ ਨੇ ਚੋਰ ਨੇ ਜੇ ਚੋਰੀ ਕਰਨੀ ਹੈ ਤਾਂ ਉਸਨੇ ਕੋਈ ਨਾ ਕੋਈ ਤਰੀਕਾ ਤਾਂ ਲੱਭ ਹੀ ਲੈਣਾ ਭਾਵੇਂ ਤੁਸੀਂ ਜਿੰਨੇ ਮਰਜੀ ਜਿੰਦੇ ਕਿਉਂ ਨਾ ਲਾ ਲਵੋ ਦਰਸਲ ਇਹ ਕਹਾਵਤ ਇੱਥੇ ਪੂਰੀ ਸੱਚ ਬੈਠਦੀ ਹੈ ਵੇਖੋ ਇਹ ਸ਼ਖਸ ਚੋਰੀ ਕਰਨ ਦੇ ਲਈ ਕਿਵੇਂ ਨਿੱਕੀ ਜੀ ਜਾਲੀ ਦੇ ਵਿੱਚੋਂ ਬਿਲਾਕ ਜਾਂਦਾ ਹੈ ਇਹ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਆਦਮੀ ਹੈ ਇਹ ਕੋਈ ਸੱਪ ਜੋ ਕਿ ਇੰਜ ਵੇਖੋ ਇਹਨੇ ਨਿੱਕੀ ਜਿਹੀ ਜਾਲੀ ਦੇ ਵਿੱਚੋਂ ਇਸ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਦਰਸਤ ਲਈ ਬੀਅਰ ਸ਼ੋਪ ਵੇਅਰ ਸ਼ੋਪ ਦੇ ਬਾਹਰ ਜਿਹੜੀਆਂ ਗ੍ਰਿੱਲਾਂ ਲੱਗੀਆਂ ਹੁੰਦੀਆਂ ਨੇ ਉਹ ਤੁਸੀਂ ਵੇਖਿਆ ਹੀ ਹੋਣੀਆਂ ਨੇ ਤੇ ਵੇਖੋ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸ਼ਖਸ ਨੂੰ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਕੋਈ ਇਨਸਾਨ ਹੀ ਹੈ ਜੋ ਕਿ ਇਸ ਤਰੀਕੇ ਦੇ ਨਾਲ ਇਸ ਨਿੱਕੀ ਜਿਹੀ ਗਰਲ ਦੇ ਵਿੱਚੋਂ ਲੱਗ ਕੇ ਉਸ ਬੀਅਰ ਦੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤੇ ਹੋਰ ਸੁਣ ਲਓ ਇੱਥੋਂ ਇਹ 25000 ਰੁਪਏ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ ਤਾਂ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤਾਂ ਹੁਣ ਜੇਕਰ ਤੁਹਾਡੇ ਘਰ ਤੁਸੀਂ ਸੁਰੱਖਿਅਤ ਰੱਖਣੇ ਨੇ ਤਾਂ ਨਿੱਕੀ ਤੋਂ ਨਿੱਕੀ ਜਾਲੀ ਬਣਾਓ ਕਿਉਂਕਿ ਅਜਿਹੇ ਚੋਰ ਤਾਂ ਇਲਾਕੇ ਦੇ ਵਿੱਚ ਸਰਗਰਮ ਹੋ ਚੁੱਕੇ ਨੇ